ਹੈਲੋ।
ਹੈਲੋ।
ਹਾਂਜੀ, ਕੌਣ ਬੋਲ ਰਹੇ ਹੋ?
ਹਾਂਜੀ ਸਰ, ਮੈਂ ਸੋਨੂੰ ਸੀਤੀਆ ਬੋਲੀ ਜਾਂਦੀ ਹਾਂ।
ਸੋਨੂ ਸੀਤੀਆ?
ਹਾਂਜੀ।
ਅੱਛਾ, ਪਲੱਸ 2 ਸਾਇੰਸ?
ਹਾਂਜੀ।
ਅੱਛਾ, ਹੋਰ ਕਿਵੇਂ ਆ ਬੇਟਾ, ਠੀਕ ਆ?
ਹਾਂ, ਠੀਕ ਹੈ ਮੈਂ ਤਾਂ, ਤੁਸੀਂ ਠੀਕ ਹੋ?
ਠੀਕ ਹੈ, ਵਧੀਆ। ਤੁਸੀਂ ਪਹਿਲਾਂ ਵੀ ਮੈਨੂੰ ਬਹੁਤ ਮਿਸ ਕਾਲ ਕਰ ਰਹੇ ਸੀ ਬਾਰ-ਬਾਰ।
ਹਾਂਜੀ, ਤੁਸੀਂ ਕਾਲ ਨਹੀਂ ਚੱਕ ਰਹੇ ਸੀ ਨਾ ਪਰ।
ਕਾਲ ਯਾਰ ਅੱਜ ਨਾ ਉਹ ਪ੍ਰੈਕਟੀਕਲ ਸੀ ਨਾ, ਤੇ ਇਸ ਰਿਗਾਰਡਿੰਗ ਫਿਰ ਮੈਂ ਚੱਕ ਨਹੀਂ ਪਾਇਆ ਕਾਲ।
ਨਹੀਂ ਸਰ, ਇੱਕ ਮਿੰਟ, ਤੁਸੀਂ ਮੈਨੂੰ ਕਦੇ ਤਾਂ ਬੇਟਾ ਕਹਿ ਦਿੰਦੇ ਹੋ, ਕਦੇ ਮੈਨੂੰ ਯਾਰ ਕਹਿ ਦਿੰਦੇ ਹੋ, ਮੈਨੂੰ ਦੱਸੋ ਮੈਂ ਕੀ ਹਾਂ? ਮੈਂ ਤਾਂ
ਤੁਸੀਂ ਦੋਨਾਂ ਹੀ ਆ, ਤੋ ਯਾਰ ਵੀ ਆ ਤੇ ਬੇਟਾ ਵੀ ਆ, ਪਰ ਹੁਣ ਮੇਰੇ ਕੋਲੇ ਆ ਨਾ ਇੱਕ ਵਾਰ ਫੈਮਿਲੀ ਚ ਆ, ਫਿਰ ਮੈਨੂੰ ਕਹਿਣਾ ਹੀ ਪਊਗਾ ਨਾ, ਆਪਣਾ ਰਿਲੇਸ਼ਨ ਬਾਰੇ ਦੱਸਣਾ ਥੋੜੀ ਹੈ ਸਾਰਿਆਂ ਨੂੰ।
ਅੱਛਾ, ਨਹੀਂ ਮੈਨੂੰ ਚੰਗਾ ਨਹੀਂ ਲੱਗਦਾ ਨਾ, ਤੁਸੀਂ ਮੈਨੂੰ ਅੱਛਾ ਪਿਆਰ ਨਾਲ ਬੇਟਾ ਕਹਿੰਦੇ ਹੋ, ਫਿਰ ਤਾਂ ਠੀਕ ਹੈ।
ਪਿਆਰ ਨਾਲ ਬੇਟਾ ਆਪਾਂ ਕਹਿ ਹੀ ਸਕਦੇ ਆ, ਪਰ ਕੋਈ ਵੱਡੀ ਗੱਲ ਥੋੜੀ ਹੈਗੀ ਇਹ ਚ।
ਫਿਰ ਤਾਂ ਤੁਸੀਂ ਜਿਵੇਂ ਮਰਜ਼ੀ ਕਹੋ, ਫਿਰ ਤਾਂ ਤੁਹਾਨੂੰ ਮੈਂ ਨਾ ਨਹੀਂ ਕਹਿੰਦੀ ਗੀ।
ਨਹੀਂ ਕਹਿੰਦੀ ਨਾ?
ਹਾਂਜੀ।
ਚਲੋ ਨਹੀਂ ਕਹਿੰਦੀ ਤਾਂ ਚੰਗੀ ਗੱਲ ਹੈ ਵੀ। ਹੂੰ।
ਹਾਂਜੀ ਸਰ।
ਤੇ ਤੇਰੇ ਨੰਬਰ ਕੈਮਿਸਟਰੀ 'ਚ ਨੰਬਰ ਲਵਾਤੇ ਸੀ ਮੈਂ ਤੇਰੇ ਪੂਰੇ 50 ਚੋਂ 50।
ਪਰ ਅੱਛਾ, ਫਿਰ ਤਾਂ ਬਹੁਤ ਵਧੀਆ ਗੱਲ ਹੈ ਤਾਂ, ਪਰ ਤੁਸੀਂ ਮੈਨੂੰ ਪ੍ਰੀ ਬੋਰਡ ਦੇ ਜਿਹੜੇ ਐਗਜ਼ਾਮ ਹੋ ਰਹੇ ਹੈਗੇ, ਉਹਦਾ ਕੁਐਸਚਨ ਪੇਪਰ ਨਹੀਂ ਦਿੱਤਾ ਗਾ।
ਕੁਐਸਚਨ ਪੇਪਰ ਤੈਨੂੰ ਕੀ ਦੇਵਾਂ ਮੈਂ? ਤੈਨੂੰ ਮੈਂ ਉਹ ਜਿਹੜਾ ਦੂਜਾ ਦਿੱਤਾ ਸੀ ਨਾ ਸੈਂਪਲ ਕੁਐਸਚਨ ਪੇਪਰ, ਜਿਹੜਾ ਬੋਰਡ ਵਾਲਾ ਹੈਗਾ, ਉਹ ਤੈਨੂੰ ਦੱਸਦਾ ਮੈਂ, ਕਿਸੇ ਨੂੰ ਦੱਸੀ ਨਾ, ਉਹੀ ਸੇਮ ਹੀ ਆਊਗਾ, ਬਸ ਤੂੰ ਸਾਰਾ ਰੱਟਾ ਮਾਰ ਲਈ ਉਸ ਨੂੰ।
ਹਾਂਜੀ। ਅਤੇ ਉਹਦੇ ਬਦਲੇ 'ਚ ਫਿਰ ਮੈਨੂੰ ਕੀ ਕਰਨਾ ਪਊਗਾ?
ਕਰਨਾ ਤੇ ਤੁਹਾਨੂੰ ਕੀ ਪਊਗਾ, ਬਸ ਦੇ
ਤਾਂ ਵੀ ਦੱਸੋ ਤਾਂ।
ਬਸ ਤੇਰੇ ਪੇਪਰ ਹੋ ਜਾਣ ਪ੍ਰੀ ਬੋਰਡ ਵਾਲੇ, ਤੇ ਉਸ ਤੋਂ ਬਾਅਦ ਚੱਲਾਂਗੇ ਆਪਾਂ। ਛੁੱਟੀ ਲੈ ਲਈ ਤੂੰ ਇੱਕ ਦਿਨ, ਮੈਂ ਵੀ ਛੁੱਟੀ ਲੈ ਲਊਂਗਾ।
ਠੀਕ ਹੈ, ਉਹ ਨਾ ਉਹ ਕੁੜੀਆਂ ਜਿਹੜੀਆਂ ਆਉਂਦੀਆਂ ਹੁੰਦੀਆਂ ਹੈਗੀਆਂ, ਗੀਤਾ ਅਤੇ ਉਹ ਸੀਤਾ, ਦੋ ਭੈਣਾਂ ਹੈ ਨੀ ਜਿਹਨੂੰ ਕਹਿੰਦੇ ਗੀਤਾ ਸੀਤਾ।
ਹੂੰ। ਹਾਂ ਹਾਂ।
ਅਤੇ ਉਹ ਆਪਣੇ ਬਾਰੇ ਗੱਲ ਕਰ ਰਹੇ ਸੀ, ਕਹਿੰਦੇ ਇਹ ਗੀਤੇਸ਼ ਸਰ ਨਾਲ ਸੈੱਟ ਹੈਗੀ, ਇਹ ਜਿਹੜੀ ਸੋਨੂੰ ਹੈਗੀ ਹੈ ਨਾ, ਇਹ ਗੀਤੇਸ਼ ਸਰ ਨਾਲ ਸੈੱਟ ਹੈਗੀ।
ਹਾਂ। ਕੀ ਸੈੱਟ ਹੈ ਯਾਰ? ਤੂੰ ਮੇਰੇ ਕੋਲ ਟਿਊਸ਼ਨ ਆਉਣੀ ਹੈ, ਮਤਲਬ ਸੈੱਟ ਹੋ ਗਈ? ਦੱਸ ਲੈ, ਕਮਾਲ ਲੋਕਾਂ ਦੀ ਸੋਚ ਦੇਖ ਲੈ ਨਾ। ਚਲੋ ਉਹ ਤਾਂ ਪਤਾ ਹੈ ਆਪਾਂ ਸੈੱਟ ਤਾਂ ਹੈਗੇ ਹੀ ਆਪਾਂ।
ਨਹੀਂ, ਮੈਂ ਤਾਂ ਐਂ ਸੋਚਿਆ ਵੀ ਗੀਤੇਸ਼ ਸਰ ਨੇ ਕਿਤੇ ਗੱਲ ਕਰ ਲਈ ਕਿਸੇ ਹੋਰ ਨਾਲ ਆਪਣੇ ਬਾਰੇ।
ਨਾ ਨਾ ਯਾਰ, ਮੈਂ ਗੱਲ ਥੋੜੀ ਕੀਤੀ, ਤੈਨੂੰ ਲੱਗਦਾ ਕਿ ਮੈਂ ਗੱਲ ਕਰ ਸਕਦਾ ਕਿਸੇ ਨਾਲ?
ਫਿਰ ਸਰ ਇੱਕ ਨਾ ਮੈਨੂੰ ਨਾ ਐਤਕੀ ਉਹ ਨਹੀਂ ਆਏਗੀ, ਪੀਰੀਅਡਸ ਨਹੀਂ ਆਏਗੀ।
ਹੂੰ। ਅੱਛਾ, ਫੇਰ ਵੀ।
ਹੁਣ ਮੈਂ ਦੱਸੋ ਕੀ ਕਰਾਂ, ਮੈਨੂੰ ਤਾਂ ਟੈਨਸ਼ਨ ਹੋਈ ਪਈ ਹੈ। ਮੈਂ ਤੁਹਾਨੂੰ ਟੈਨਸ਼ਨ ਦੇਣਾ ਨਹੀਂ ਚਾਹੁੰਦੀ ਗੀ, ਮੈਂ ਤਾਂ ਕਰਕੇ ਮੈਂ ਤੁਹਾਨੂੰ ਦੱਸਿਆ ਨਹੀਂ। ਮੈਂ ਕਿਹਾ ਚਲੋ ਆ ਜਾਣਗੇ ਹੈ ਨਾ, ਥੋੜ੍ਹੇ ਦਿਨ ਰੁਕ ਕੇ ਆ ਜਾਣਗੇ, ਇੱਕ ਦੋ ਦਿਨ ਰੁਕ ਕੇ ਆ ਜਾਣਗੇ, ਪਰ ਆ ਨਹੀਂ ਰਹੇ ਨਾ।
ਤੇ ਉਹ ਆ ਜਾਣਗੇ ਯਾਰ, ਫਿਰ ਕਿ ਨਾ ਇਹ ਤਾਂ ਬਹੁਤ ਮੈਡੀਸਿਨਸ ਆਉਂਦੀ ਹੈਗੀ ਮਾਰਕੀਟ 'ਚ।
ਤਾਂ ਫਿਰ ਆਏ ਤਾਂ ਜਦੋਂ ਤਾਈਂ ਸ਼ੋਰ ਨਹੀਂ ਹੁੰਦਾ ਗਾ, ਉਦੋਂ ਤਾਈਂ ਆਪਾਂ ਉਹ ਨਹੀਂ ਕਰ ਸਕਦੇ ਨਾ।
ਤਾਂ ਫਿਰ ਲੈ ਲਈ ਮੈਡੀਸਿਨ ਲੈ ਲਈ, ਫਿਰ ਐਡੀ ਕਿੱਡੀ ਗੱਲ ਹੈਗੀ।
ਨਹੀਂ, ਮੈਂ ਮੈਡੀਸਿਨ ਨਹੀਂ ਲੈਣੀ, ਬਸ ਮੇਰੀ 12th ਹੋ ਜੂਗੀ, ਉਹ ਤੋਂ ਬਾਅਦ ਅੱਗੇ ਤੁਸੀਂ ਪੜ੍ਹਾ ਦਿਓ ਮੈਨੂੰ ਹੈਂ। ਮੈਂ ਤਾਂ ਤੁਹਾਡੇ ਨਾਲ ਮੈਰਿਜ ਕਰਵਾਉਣੀ ਹੈਗੀ।
ਅੱਛਾ।
ਹਾਂਜੀ, ਕਿਉਂਕਿ ਮੇਰੇ ਮਾਮਾ ਜੀ ਨਾ ਥੋੜ੍ਹੇ ਜਿਹੇ ਉਹ ਹੈਗੇ, ਰੂੜੀਵਾਦੀ ਹੈਗੇ ਥੋੜ੍ਹੇ ਜਿਹੇ, ਮਤਲਬ ਪੁਰਾਣੀ ਸੋਚ ਦੇ ਆ। ਉਹ ਕਹਿੰਦੇ ਵੀ ਬਸ 12 ਬਹੁਤ ਹੁੰਦੀਆਂ ਕੁੜੀ ਨੂੰ, ਉਹ ਤੋਂ ਬਾਅਦ ਉਹਦੀ ਮੈਰਿਜ ਕਰ ਦੇਣੀ ਚਾਹੀਦੀ ਹੈਗੀ।
ਹੂੰ। ਅੱਛਾ, ਇਹ ਗੱਲ ਕਹਿੰਦੇ ਆ ਫਿਰ ਤੇਰੇ ਮਾਮਾ ਜੀ ਹੈਂ?
ਅਤੇ ਮੈਂ ਤਾਂ ਮੈਰਿਜ ਕਰਵਾਉਣੀ ਆ, ਤੁਸੀਂ ਰੈਡੀ ਹੋ ਨਾ ਗੀਤੇਸ਼?
ਹਾਂ, ਉਹ ਮੈਂ ਰੈਡੀ ਆ ਯਾਰ, ਮੈਂ ਤਾਂ ਤੂੰ ਕਦੇ ਬਾਹਰ ਹੈਗਾ ਕਿ ਜਿਵੇਂ ਤੂੰ ਕਹੇਂਗਾ ਵੀ ਮੈਂ ਵੀ ਤਾਂ ਮੈਰਿਜ ਕਰਨੀ ਹੈ ਜੇ ਤੇਰੇ ਨਾਲ ਹੀ ਹੋ।
ਨਹੀਂ ਨਹੀਂ, ਮੈਨੂੰ ਪਤਾ ਹੈਗਾ, ਤੁਸੀਂ ਹੁਣ ਤਾਂ ਕਹਿ ਰਹੇ ਹੋਗੇ ਹੈ ਨਾ, ਚੰਗੇ ਬਣ ਰਹੇ ਹੋਗੇ।
ਹੂੰ।
ਬਾਅਦ 'ਚ ਜਦੋਂ ਮੈਂ ਆਪਦੇ ਘਰ ਦੇ ਤੁਹਾਡੇ ਘਰੇ ਭੇਜਤੇ ਜਾਂ ਕਿਸੇ ਨੂੰ ਹੈ ਨਾ, ਤੁਸੀਂ ਬਾਅਦ 'ਚ ਫਿਰ ਮੁੱਕਰ ਜਾਣਾ ਗਾ।
ਅਰੇ ਯਾਰ, ਐਂ ਥੋੜੀ ਮੁੱਕਰਦਾ ਹੁੰਦਾ, ਐਂ ਨਹੀਂ ਮੁੱਕਰਦੇ ਹੈਗੇ।
ਅਤੇ ਉਹ ਜਿਹੜੀ ਕੁੜੀ ਆਈ ਹੋਈ ਹੈਗੀ ਆਪਣੇ ਨਵੀਂ ਸਾਧਨਾ,
ਹਾਂ ਹਾਂ।
ਅਤੇ ਮੈਂ ਤਾਂ ਸੁਣਿਆ ਤੁਸੀਂ ਉਹਨਾਂ ਦੇ ਰਿਸ਼ਤੇ ਵਾਸਤੇ ਤੁਸੀਂ ਉਹ ਕਰਦੇ ਹੋਗੇ, ਕਿਸੇ ਨੂੰ ਕਹਿ ਰੱਖਿਆ ਵੀ ਮੈਂ ਇਸ ਕੁੜੀ ਨਾਲ ਰਿਸ਼ਤਾ ਕਰਵਾਊਂਗਾ।
ਐਵੇਂ ਕਹਿ ਰੱਖਿਆ, ਮਾਰੀ ਜਾ ਰਹੀ ਤੂੰ। ਤੈਨੂੰ ਕੀ ਹੋਇਆ, ਤੈਨੂੰ ਕੋਈ ਚੜ ਗਈ ਕਿ ਤੈਨੂੰ? ਮੇਰੇ ਨਾਲ ਹੀ ਪੀਤੀ ਹੋਈ ਸੀ ਉਸ ਦਿਨ ਵਾਈਨ, ਹੁਣ ਤਾਂ ਨਹੀਂ ਪੀ ਕੇ ਬੈਠੀ?
ਲੈ, ਮੈਨੂੰ ਜੋ ਲੋਕ ਕਹਿ ਰਹੇ ਆ, ਮੈਂ ਜਿੱਥੋਂ ਲੋਕਾਂ ਤੋਂ ਸੁਣਿਆ ਹੈਗਾ, ਫਿਰ ਮੈਂ ਤਾਂ ਉਹੀ ਗੱਲ ਕਰਨੀ ਹੈ ਨਾ।
ਤੂੰ ਲੋਕਾਂ ਤੋਂ ਨਾ ਤੂੰ ਗਲਤ ਸੁਣ ਲਿਆ, ਤੂੰ ਕੁਛ ਨਹੀਂ ਸੁਣਿਆ ਤੂੰ ਲੋਕਾਂ ਤੋਂ।
ਇੱਕ ਗੱਲ ਹੋਰ।
ਹੂੰ।
ਦੇਖੋ, ਮੈਂ ਕੁਛ ਵੀ ਕਰ ਜੂੰਗੀ ਤੁਹਾਡੇ ਪਿੱਛੇ, ਤੁਸੀਂ ਆਏਂ ਨਾ ਸੋਚੋ ਵੀ ਹਾਂ।
ਅਰੇ ਯਾਰ, ਤੈਨੂੰ ਮੈਂ ਕੁਛ ਨਹੀਂ ਹੋਣ ਦਿੰਦਾ ਤੈਨੂੰ। ਪਹਿਲਾਂ ਮੈਨੂੰ ਦੱਸ, ਐਤਕੀ ਨਾ ਮੂੰਹ ਚ ਪਾ ਲਈ ਐਤਕੀ, ਤੂੰ ਐ ਨਾ ਕਰੀਂ ਵੀ ਕਿਤੇ ਤੂੰ ਆਖੇ ਸਰ ਉੱਪਰ ਉੱਪਰ ਸੇ ਕਰ ਲੋ, ਉੱਪਰ ਉੱਪਰ ਸੇ ਕਰ ਲੋ।
ਅਤੇ ਜਿਹੜੀ ਮੈਨੂੰ ਪੀਰੀਅਡਸ ਨਹੀਂ ਆ ਰਹੇ ਗੇ, ਇਹ ਫਿਰ ਉੱਪਰ ਉੱਪਰ ਕਰੇ ਨਾਲ ਹੀ ਹੋ ਗਿਆ ਨੇ?
ਨਹੀਂ ਨਹੀਂ, ਇਹ ਤਾਂ ਅੰਦਰ ਕਰੇ ਹੋਇਆ, ਬਟ ਫਿਰ ਕਰ ਲਾਂਗੇ ਨਾ ਆਪਾਂ, ਕਿਉਂ ਐਵੇਂ ਘਬਰਾਣੀ ਕਿਉਂ ਹੈ ਦੱਸ।
ਨਹੀਂ, ਪਹਿਲਾਂ ਮੈਨੂੰ ਆਹ ਚੈੱਕਅਪ ਕਰਵਾ ਕੇ ਆਓ। ਜੇ ਕਲੀਅਰ ਹੋਇਆ ਵੀ ਹਾਂ ਹੈਗਾ ਹੈ ਨਾ, ਬੇਬੀ ਹੈਗਾ, ਤਾਂ ਫਿਰ ਤੁਸੀਂ ਕੀ ਕਰੋਗੇ, ਦੱਸੋ ਨਾ ਸਰ।
ਉਹ ਮੈਂ ਕੀ ਕਰਨਾ, ਮੈਂ ਅਪਣਾ ਲੂੰਗਾ ਤੈਨੂੰ। ਵੈਸੇ ਵੀ ਤਾਂ ਮੈਰਿਜ ਤੋਂ ਬਾਅਦ ਵੀ ਤਾਂ ਬੱਚਾ ਰੱਖਣਾ ਹੀ ਹੈ ਨਾ ਆਪਾਂ।
ਪੱਕੀ ਗੱਲ ਹੈ ਨਾ ਹੁਣ, ਤੁਸੀਂ ਮੁੱਕਰਦੇ ਤਾਂ ਨਹੀਂ ਗੇ?
ਅਰੇ ਯਾਰ, ਤੂੰ ਕਿਹੜੀਆਂ ਗੱਲਾਂ ਕਰਦੇ ਆ? ਇੱਕ ਨਾ ਤੂੰ ਉਸ ਤੋਂ ਜਿਹੜੇ ਉਹ ਕਿਹੜੇ ਸਰ ਹੈਗੇ, ਉਹ ਸ਼ੁਭਮ ਸਰ ਹੈਗੇ, ਉਸ ਤੋਂ ਥੋੜਾ ਬਚ ਕੇ ਰਿਹਾ ਕਰੋ, ਕਿਵੇਂ ਦੇਖਦੇ ਹੈਗੇ ਤੈਨੂੰ ਟੇਢੇ ਟੇਢੇ।
ਉਹ ਤਾਂ ਸਭ ਨੂੰ ਹੀ ਐਂ ਦੇਖਦੇ ਆ, ਉਹਦੀ ਤਾਂ ਸੈਟਿੰਗ ਆਲਰੇਡੀ ਹੈਗੀ ਹੈ।
ਕਿਹਦੇ ਨਾਲ ਸੈਟਿੰਗ ਆ ਉਸਦੀ?
ਰੋਮਾ ਹੈਗੀ ਹੈ ਨਾ, ਰੋਮਾ ਬੰਸਲ।
ਅੱਛਾ ਅੱਛਾ, ਡਾਂਸ ਵਾਲੀ ਮੈਡਮ ਨਾਲ?
ਹਾਂਜੀ।
ਅੱਛਾ, ਕਿ ਡਾਂਸ ਵਾਲੀ ਮੈਡਮ ਦੀ ਤਾਂ ਸਾਰਿਆਂ ਨਾਲ ਹੀ ਹੈ। ਕਿਹੋ ਜਿਹੀਆਂ ਗੱਲਾਂ ਕਰਦੀ ਤੂੰ?
ਮੈਨੂੰ ਨਹੀਂ ਪਤਾ, ਮੈਂ ਤਾਂ ਇਹ ਵੀ ਸੁਣਿਆ ਗਾ ਵੀ ਇਹ ਤਾਂ ਮਿਲਦੇ ਵੀ ਹੈਗੇ ਆ ਅਤੇ ਇਹਨਾਂ 'ਚ ਤਾਂ ਸਾਰਾ ਕੁਛ ਹੀ ਹੋਇਆ ਵੀ ਹੈ।
ਚੱਲ ਕੋਈ ਨਹੀਂ, ਆਪਾਂ ਨਾ ਕੱਲ ਤੇਰਾ ਐਗਜ਼ਾਮ ਨਹੀਂ ਹੈ ਤਾਂ ਕੱਲ ਦਾ ਰੱਖੀਏ ਆਪਾਂ ਪ੍ਰੋਗਰਾਮ, ਮੈਂ ਛੁੱਟੀ ਲੈ ਲਵਾਂ।
ਨਹੀਂ, ਮੈਂ ਜਦੋਂ ਤੱਕ ਪੀਰੀਅਡਸ ਨਹੀਂ ਹੁੰਦੇ ਮੈਨੂੰ ਉਦੋਂ ਤੱਕ।
ਚੱਲ ਚੱਲ ਫਿਰ ਐਂ ਕਰੀ, ਐਂ ਕਰੀ, ਐਂ ਕਰੀ, ਫਿਰ ਮੈਂ ਪਰਸੋਂ ਤੈਨੂੰ ਕੱਲ ਦਿਨ ਵੇਟ ਕਰ ਲੈ, ਕੱਲ ਤੂੰ ਆਏਗੀ ਨਹੀਂ, ਜਾਂ ਤੂੰ ਕੱਲ ਆ ਜਾ, ਤੈਨੂੰ ਮੈਂ ਉਹ ਕਿੱਟ ਪਕੜਾ ਦੂੰਗਾ, ਤੂੰ ਚੈੱਕ ਅਪ ਕਰ ਲਈ ਇੱਕ ਵਾਰੀ, ਠੀਕ ਹੈ?
ਠੀਕ ਹੈ।
ਓਕੇ ਓਕੇ ਫਿਰ।